ਰੇਟ। ਲਓ ਜੀ, ਆ ਜਾਰਜੱਟ ਦੇ ਵਿੱਚ ਨੇ ਸੂਟ। ਕਢਾਈਆਂ ਤੁਸੀਂ ਜਿਸ ਤਰ੍ਹਾਂ ਦੀਆਂ ਮਰਜ਼ੀ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਥ੍ਰੈਡ ਵਰਕ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਤੇ ਅੱਜ ਫੇਰ ਦਿਖਾਵਾਂਗੇ ਤੁਹਾਨੂੰ ਕਢਾਈਆਂ ਵਾਲੇ ਸੂਟ ਤੇ ਨਾਲ ਨਾਲ ਆਪਾਂ ਕੁਝ ਐਮਬ੍ਰੋਇਡਰੀ ਕਰਨ ਦੇ ਲਈ ਸੂਟ ਦੇਣੇ ਵੀ ਨੇ ਤੇ ਉਹ ਵੀ ਦੇਖਦੇ ਆ ਕਿੱਦਾਂ ਕਿੱਦਾਂ ਡਿਜ਼ਾਈਨ ਪਸੰਦ ਆਉਂਦੇ ਆ। ਸਭ ਤੋਂ ਪਹਿਲਾਂ ਆਪਾਂ ਇੱਕ ਸ਼ਾਪ ਦੇ ਵਿੱਚ ਆਏ ਆ, ਨਿਊ ਸ਼ਾਪ ਅੱਜ ਟਰਾਈ ਕਰਨ ਲੱਗੇ ਆ ਤੇ ਇੱਥੇ ਆਪਾਂ ਦੇਖ ਰਹੇ ਆ ਜਾਰਜੱਟ ਦੇ ਸੂਟ, ਕਾਟਨ ਦੇ ਸੂਟ, ਦੇਖਦੇ ਆ ਕਿਹੜੇ ਪਸੰਦ ਆਉਂਦੇ ਆ। ਰੇਟ। ਲਓ ਜੀ, ਆ ਜਾਰਜੱਟ ਦੇ ਵਿੱਚ ਨੇ ਸੂਟ ਤੇ ਬਲੈਕ ਦੇ ਨਾਲ ਪੀਚ ਦੁਪੱਟਾ, ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ ਪੱਲੇ ਦੇ ਉੱਪਰ।
ਨਾਲੇ ਪੱਲਾ ਬੜਾ ਨਹੀਂ ਉਹਦੇ ਆ ਜਾਣਾ।
ਕਾਟਨ ਦੇ ਵਿੱਚ ਵੀ ਮਿਲ ਜਾਣਗੇ ਤੁਹਾਨੂੰ ਇੱਥੋਂ, ਜਾਰਜੱਟ ਦੇ ਮਿਲ ਜਾਣਗੇ। ਜਾਰਜੱਟ ਦਾ ਇੱਕ ਆਹ ਦੇਖੋ, ਕਲਰ ਕੰਟਰਾਸਟ ਕਿੰਨਾ ਸੋਹਣਾ।
ਇੱਧਰ ਨੂੰ ਕੋਈ ਮੈਂ ਰੰਗ ਦੇਖਾਂ ਵੀਰੇ।
ਕਢਾਈ ਵੀ ਸੋਹਣੀ ਆ। ਤੇ ਇੱਕ ਵੀਰਾ ਉਧਰ ਖੋਲ ਰਿਹਾ। ਇਹ ਵੀ ਜਾਰਜੱਟ ਦੇ ਵਿੱਚ ਹੈ, ਗੋਟਾ ਪੱਤੀ ਆ ਗਈ, ਉਹ ਆ ਗਿਆ ਹਨਾ, ਸ਼ੀਸ਼ੇ ਦਾ ਮਿਰਰ ਵਰਕ ਆ ਗਿਆ।
ਨਾਲ ਬਾਹਾਂ ਨੇ ਹਨਾ?
ਹਾਂ, ਬਾਹਾਂ ਨਾਲ, ਨਾਲ ਦੁਪੱਟਾ ਕੰਟਰਾਸਟ। ਹਾਂ, ਦੂਰੋਂ ਆਰੀ ਵਰਕ ਲੱਗਦਾ ਸੀ। ਯੈਸ, ਅੱਛਾ ਹੈ। ਦੁਪੱਟਾ ਵੀ ਸੋਹਣਾ ਇਹਦਾ।
ਤੁਸੀਂ ਜਿਹੜਾ ਰੰਗ ਮੇਰਾ
ਇਹ ਉਹ ਕਲਰ ਆ, ਮੈਂ ਕਹਿੰਦੀ ਆ ਜਸਵਿੰਦਰ, ਤੇਰੇ ਵਾਲਾ ਨਹੀਂ ਇਹ ਕਲਰ?
ਉਹ ਤੁਸੀਂ, ਹੈਲੋ, ਤੁਸੀਂ ਜਿਹੜਾ ਮੇਰੇ ਵਾਲਾ ਸੂਟ ਦਾ ਕਲਰ ਨਹੀਂ ਸੀ ਮੰਗਦੇ? ਆਹ ਦੇ ਪਿਆ, ਆਹ ਦੇ।
ਇਹ ਕਲਰ ਆ ਉਹ?
ਹਾਂ, ਫੋਟੋ ਕੱਢਾਂ? ਇਹ ਕਲਰ ਆ, ਕੱਢੀ ਕਲਰ। ਹਾਂ, ਸੇਮ ਆ। ਫੋਟੋ ਕੱਢਾਂ?
ਲਓ ਜੀ, ਅਗਲਾ ਆਪਣਾ ਸੂਟ ਹੈ ਜਿਹੜਾ ਦਿਖਾ ਰਿਹਾ ਵੀਰਾ, ਪੈਰਟ ਦੇ ਨਾਲ ਕੰਟਰਾਸਟ, ਅਲੱਗ ਜਿਹਾ ਕਲਰ। ਦੁਪੱਟਾ ਆ ਗਿਆ ਪੈਰਟ।
ਇਹਦੇ ਤੇ ਦੇਖੀ, ਟੇਢੀ ਜਿਹੀ ਗਰਦਨ ਕਰੀ ਕਿਵੇਂ ਬੈਠਾ।
ਇਹ ਅੱਜ ਸੂਟ ਲੈ ਕੇ ਪਸੰਦ ਕਰਕੇ ਦੇਣ ਲੱਗੇ ਸਾਨੂੰ, ਹਨਾ?
ਜਾਰਜਟ ਦੇ ਵੀ ਵਧੀਆ ਬਣੇ ਹੋਏ ਆ।
ਲਓ।
ਬੁਟੀਕ ਪੀਸ ਆ। ਸਿੰਪਲ ਸੋਬਰ ਜਿਹਾ ਡਿਜ਼ਾਈਨ ਆ, ਬਾਹਾਂ ਤੇ ਵੀ ਵਰਕ ਆ।
ਆ ਦੁਪੱਟਾ ਆ ਗਿਆ ਬਲੈਕ ਦੇ ਨਾਲ। ਲਓ ਵੀ, ਹੁਣ ਆਪਾਂ ਫੇਰ ਪਹੁੰਚ ਗਏ ਕੁਸਮ ਕਲੌਥ ਹਾਊਸ, ਜਿਹੜੀ ਵੀਡੀਓ ਤੁਸੀਂ ਕੱਲ ਦੇਖੀ ਸੀ ਤੇ ਜਿੱਥੇ ਆਪਾਂ ਲਏ ਸੀ ਹੈਂਡ ਕਢਾਈ ਵਾਲੇ ਸੂਟ, ਹੈਂਡ ਵਰਕ ਸੀਗਾ ਜਿਨ੍ਹਾਂ ਤੇ। ਹੁਣ ਦੇਖਦੇ ਹਾਂ ਅੱਜ ਕਿਹੜੇ ਪਸੰਦ ਆਉਂਦੇ ਆਪਾਂ ਨੂੰ। ਉਹ ਦੇਖੀ, ਆਪਦੇ ਆਪ ਨੂੰ ਸ਼ੀਸ਼ੇ 'ਚ ਦੇਖਦਾ। ਦੇਖ।
ਆ ਵੀਰੇ, ਆਹ ਚੀਜ਼ ਹੁਣ ਠੀਕ ਹੈ।
ਹਾਂਜੀ।
ਇਹ ਵੀਰੇ ਵਧੀਆ ਦੁਪੱਟੇ ਫਰੋਟ ਨੇ ਨਾ।
ਲਓ ਜੀ।
ਇੱਥੇ ਕਲਰ ਹੋ ਰਹੇ ਨੇ ਦੋ ਤਿੰਨ।
ਹੈਂਡ ਵਰਕ ਵਾਲੇ ਸੂਟ। ਇਹਦਾ ਕੱਪੜਾ ਵੀ ਵਧੀਆ ਹੈ ਨਾ, ਔਰਗੈਂਜ਼ਾ। ਇਸ ਤੋਂ ਨੀਚੇ ਵੀ ਆਪਾਂ ਦੇਖੇ ਸੀ ਦਬਕੇ ਵਾਲੇ।
ਇਦਾਂ ਸਾਰਾ ਪੀਚ ਕਲਰ।
ਨਹੀਂ, ਇਹ ਤਾਂ ਜ਼ਿਆਦਾ ਲਾਈਟ ਹੋ ਜਾਣਾ, ਇੰਨਾ ਲਾਈਟ ਨਹੀਂ। ਆ ਵੀ ਸੋਹਣਾ ਸੀ, ਆ ਪੀਸ ਸੋਹਣਾ ਸੀ।
ਉਹ ਪੀਚ ਜਿਹਾ ਪਿਆ।
ਆ ਦੇਣਾ ਇਹਦੇ ਨਾਲ ਦਾ ਲੈ।
ਲਓ ਜੀ, ਅਗਲਾ ਕਲਰ ਇਹ ਆ ਗਿਆ। ਥੋੜੇ ਫੋਨ ਦੇ ਵਿੱਚ ਡੱਲ ਜਿਹੇ ਦੀਂਹਦੇ ਆ ਕਲਰ, ਵੈਸੇ ਬਹੁਤ ਸੋਹਣੇ ਆ, ਹੈਨਾ? ਨੀਚੇ ਵਾਲਾ ਵੀ ਸੋਹਣਾ ਆ ਪੀਸ।
ਆ ਵੀ ਸੋਹਣਾ। ਇਹ ਜ਼ਿਆਦਾ ਰੇਂਜ ਵਾਲੇ।
ਤੁਹਾਡਾ ਇਹ ਕਲਰ ਸੀਗਾ ਦੀਦੀ, ਉਹਦਾ ਫਰੋਜ਼ੀ ਸੀ।
ਇੱਕ ਕਾਸਿੰਗ ਦਾ ਹਾਂ ਬਸ।
ਖੜ ਕੇ ਚੁੱਪ ਹੋਇਆ ਮੈਂ ਕਿ ਰੋਂਦਾ। ਆ ਦੇਖੀ।
ਦੇਖੋ ਇੱਧਰ ਹੁਣ।
ਇਹ ਕੀ ਕੱਪੜਾ ਵੀਰੇ? ਇਹੋ ਆ ਕਰੇਵ ਆ ਨਾ?
ਇਹ ਕਰੇਵ ਵੀਰੇ।
ਆ ਦੇਖੋ ਇਹਦਾ ਦੁਪੱਟਾ।
ਝਿਲਮਿਲ ਕਰਦੇ ਸੂਟ ਲੈਣ ਆ ਗਈ ਕਹਿੰਦੇ ਗੁਰਪ੍ਰੀਤ। ਗਰਮ ਹੋ ਗਿਆ ਇਹ ਪਾਣੀ ਚ ਸੱਟੇ ਨੂੰ।
ਦੇਖ ਤਾਂ ਸਹੀ।
ਵੀਰੇ, ਇਹ ਕੀ ਰੇਂਜ ਆ ਸੂਟ ਦੀ?
ਉਹੀ 5500 ਵੀਰੇ।
ਅੱਛਾ।
ਦੁਪੱਟਾ ਹੈ ਜੀ।
ਦੁਪੱਟਾ ਕਿਹੜਾ ਸੀ ਇਹਦੇ ਨਾਲ?
ਆਹ ਜੀ, ਆਹ ਲਓ।
ਲਓ ਜੀ, ਕਾਟਨ ਦੇ ਵਿੱਚ ਆਪਾਂ ਦੇਖਣ ਲੱਗੇ ਹਾਂ ਕੁਝ ਕੁ ਸੂਟ। ਆਹ ਸੂਟ ਬੜਾ ਸੋਹਣਾ, ਕਟਿੰਗ ਵਾਲਾ ਵਰਕ ਆ ਗਿਆ ਇਹਦੇ ਉੱਪਰ, ਦੁਪੱਟਾ ਆ ਗਿਆ। ਤੇ ਇੱਕ ਪੀਸ ਆਪਾਂ ਆਹ ਵਾਲਾ ਦੇਖਿਆ, ਇਹਦੇ ਨੈਕ ਦੇ ਉੱਪਰ ਐਮਬ੍ਰੋਇਡਰੀ ਆ ਗਈ, ਪੂਰੇ ਬੁਟੀਕ ਪੀਸ ਨੇ ਇਹ। ਤੇ ਸਲਵਾਰ ਇਹਦੀ ਪ੍ਰਿੰਟਡ ਆਏਗੀ। ਇਹ ਵਾਲਾ ਪਲੇਨ ਦੁਪੱਟਾ, ਪ੍ਰਿੰਟਡ ਸਲਵਾਰ, ਨੈਕ ਦੇ ਉੱਪਰ ਵਰਕ।
ਲੈਣ ਵਾਲੇ ਬਹੁਤ।
ਗਰਮੀਆਂ ਦਾ ਖਜ਼ਾਨਾ ਕਹਿੰਦੇ ਕਾਟਨ ਦੇ ਸੂਟ ਹੈ। ਆਹ ਦੇਖ, ਫਿਰ ਇਹਨਾਂ ਕੰਟਰਾਸਟ ਜਿਹਾ ਚੱਲਦਾ ਇਹਦਾ।
ਹਾਂਜੀ, ਉਹ ਦੇਖੋ ਫਲਾਵਰ ਬਣੇ ਹੋਏ ਨੇ।
ਲਓ ਜੀ।
ਪੇਚ ਵਰਕ ਲੱਗੇ ਹੋਏ ਉਹਦੇ ਸਲਵਾਰ ਤੇ ਵੀ।
ਚੰਨੀ ਵਾਲੀ ਗੱਲ ਕਰਤੀ ਬਾਈ ਜੀ।
ਚੰਨੀ ਵਾਲੀ, ਸਹੀ ਗੱਲ ਆ।
ਆ ਦੇਖ, ਲੱਗਿਆ ਤਾਂ ਐਡਾ ਐਡਾ ਉਹਨੇ ਤੇ ਨਾਲ।
ਆਹ ਵੀ ਊਂ ਹੀ ਚਲਾਇਆ ਹੋਇਆ ਵੈਸੇ।
ਨਾ ਨਾ, ਵਿੱਚੋਂ ਮਾਊਸ ਕਲਰ ਦਾ ਦੇਖੋ ਜੀ, ਫੁੱਲ ਹੈ ਨਾ।
ਆ ਇਹਦੇ ਨਾਲ
ਕੰਟਰਾਸਟ ਚੱਕਿਆ ਹੋਇਆ ਜੀ ਇਹਦੇ ਵਿੱਚੋਂ।
ਤੂੰ ਆਹ ਦੱਸ, ਆਹ ਲੈ ਲਈਏ ਇੱਕ।
ਇਹ ਬਹੁਤ ਸੋਹਣਾ ਹੁੰਦਾ, 1550।
ਇਹਨੂੰ ਖੋਲ ਕੇ ਦਿਖਾਓਗੇ?
ਇਹਦਾ 1200 ਪੀਸ ਆ ਜੀ ਸਾਢੇ
ਇਹ ਹੈਗਾ 1550 ਦਾ।
ਉਹ ਬਾਜੂ ਦੇ।
ਨੈਕ ਦੇ ਉੱਪਰ ਵਰਕ, ਪਲੇਨ ਦੁਪੱਟਾ, ਓਕੇ, ਸੋਹਣਾ।
ਜੀ, ਹੈ ਜਿਹੜਾ ਦੂਆ ਕੱਪੜਾ ਹੈ।
ਨਹੀਂ, ਆਹ ਸੋਹਣਾ ਇਹਦਾ ਪੈਟਰਨ।
ਨੀਚੇ ਦਾ ਨਾ।
ਹਾਂ।
ਨਹੀਂ, ਅੱਗੇ ਨਾ ਇਹਨਾਂ ਨਾਲ ਵਾਈਟ ਬਾਟਮਾਂ ਹੀ ਆਉਂਦੀਆਂ ਸੀਗੀਆਂ, ਉਹ ਹਰ ਕੋਈ ਲਾਈਕ ਨਹੀਂ ਕਰਦਾ।
ਆ ਦੇਖਿਓ ਉਰੇ ਨੂੰ, ਆਹ ਸੋਹਣੀਆਂ ਲੱਗਦੀਆਂ। ਹਾਂ, ਆਹ ਸੋਹਣਾ ਲੱਗਦਾ।
ਇਹ ਪਤਾ ਨਹੀਂ ਕੀ ਦਿੱਕਤ ਆ, ਵਾਈਟ ਬਾਟਮ ਘੱਟ ਸੇਲ ਹੁੰਦੀ ਹੈ ਹੁਣ, ਪਹਿਲਾਂ ਬਹੁਤ ਹੋਈ ਹੈ ਸੇਲ।
ਸਹੀ ਗੱਲ ਆ।
ਦੂਜੇ ਦੇ ਪਾਈ ਸੋਹਣੀ ਲੱਗਦੀ ਹੈ ਪਰ।
ਕੱਪੜਾ ਦੇਖੋ ਇਹ ਕਿੱਡਾ ਸੋਹਣਾ ਹੈ।
ਸਹੀ ਗੱਲ ਆ।
ਹਾਂਜੀ, ਉਹ ਦਿਖਦਾ, ਇਸ ਕਰਕੇ ਨਹੀਂ ਸੇਲ ਹੁੰਦੀ।
ਵਧੀਆ ਤਾਂ ਹੀ ਨਹੀਂ ਵਧੀਆ ਲੱਗਦੀ ਹੈਗੀ।
ਕੰਮ ਕਰਨਾ।
ਲਓ ਵੀ, ਦੁਪੱਟਾ ਆ ਗਿਆ 2.5 ਮੀਟਰ ਦਾ, 1350 ਦਾ ਸੂਟ ਹੈ। ਬਾਟਮ ਦੇ ਉੱਪਰ ਐਮਬ੍ਰੋਇਡਰੀ ਆਏਗੀ। ਕੱਪੜਾ ਬਹੁਤ ਫਾਈਨ ਕੁਆਲਿਟੀ ਆ।
ਕਲਰ ਦੇ ਸਾਰੇ।
ਕਲਰ ਅਲੱਗ-ਅਲੱਗ ਮਿਲ ਜਾਣਗੇ। ਜਿਹਨੇ ਵੀ ਲੈਣਾ, ਆਜੋ ਕੁਸਮ ਕਲੌਥ ਹਾਊਸ। ਲਓ ਜੀ, ਇੱਕ ਪੀਸ ਕਹਿੰਦੇ ਹੋਰ ਕੱਢ ਲਿਆ।
ਕੱਢਿਆ ਯਾਰ, ਲੈਣ ਦੀ ਕੀ ਸਲਾਹ ਨਹੀਂ।
ਜਾਇਜ਼ ਜਾਇਜ਼ ਜੇ ਹੋਊਗਾ ਰੇਟ ਹੈ। ਉਧਰ ਪੈਕ ਹੋਈ ਜਾਂਦੇ ਨੇ ਆਪਣੇ ਸੂਟ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਾਟਮ ਦੇ ਉੱਪਰ ਵਰਕ ਵਾਲੇ, ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਕੰਟਰਾਸਟ ਨੇ।
ਆ ਕਿੱਦਾਂ ਦਾ ਚੱਕਿਆ?
2500 ਰੁਪਏ ਚ ਲਾ ਦਾਂਗੇ ਤੁਹਾਨੂੰ ਇਹ ਵਾਲਾ ਪੀਸ।
ਲਓ ਜੀ, ਸ਼ਾਪਿੰਗ ਕਰ ਲਈ ਆਪਾਂ ਨੇ। ਐਡਰੈਸ ਇੱਥੋਂ ਚੱਕ ਲਓ। ਸਹੀ ਗੱਲ ਆ, ਮੈਂ ਵੀ ਅੱਜ ਕਾਰਡ ਦੀ ਫੋਟੋ ਪਾਈ ਆ ਫਿਰ।
ਭਾਈ ਦੇਖ ਲਓ, ਬਾਅਦ ਚ ਤੁਹਾਡੇ ਕਮੈਂਟ ਆ ਜਾਂਦੇ, ਨੰਬਰ ਨਹੀਂ ਦਿੰਦੇ ਹੈਗੇ। ਹੋਰ।
ਕਰੋ ਨੋਟ ਨੰਬਰ ਹੈ।
ਨੰਬਰ ਨੋਟ ਕਰ ਲਓ, ਦੁਕਾਨ ਦਾ ਨਾਮ ਨੋਟ।
ਆ ਬਿੱਲ ਪੇ ਕਰ ਦਿਓ। ਹਾਂਜੀ, ਲਓ ਜੀ, ਆਪਾਂ ਲੈਣ ਆਏ ਆ ਕਰੇਪ ਹੈ।
ਬਰੋਕਟ ਦੀ ਕੁੜਤੀ।
ਹਾਂ, ਪਤਾ ਨਹੀਂ। ਲਓ ਵੀ, ਹੁਣ ਰੰਗ ਮਿਲਣਾ ਹੀ ਨਹੀਂ ਇਹ ਮੈਨੂੰ ਲੱਗਦਾ ਹੈ।
ਪਿੰਕ ਹੀ ਮਿਲ ਰਿਹਾ, ਪਿੰਕ ਤਾਂ ਹੈਗਾ।
ਲਓ ਵੀ, ਹੁਣ ਆਪਾਂ ਮੈਚਿੰਗ ਕਰ ਕਰ ਸੂਟ ਲਏ ਨੇ।
ਕੀ ਨੇ, ਸਲਵਾਰਾਂ ਨੇ ਕੀ?
ਆਹ ਦੁਪੱਟੇ ਲਏ ਨੇ ਵਾਈਟ, ਵਾਈਟ ਦੁਪੱਟਾ ਚਨੌਨ ਦਾ 200 ਦਾ।
ਆ ਕੀ ਨੇ, ਸਲਵਾਰਾਂ ਨੇ?
ਲੈ।
ਹੈ ਜੀ।
ਘੈਂਟ ਬਣ ਜਾਣਾ, ਘੈਂਟ ਬਣ ਜਾਣਾ। ਆਪਾਂ ਪਹੁੰਚ ਗਏ ਹਾਂ ਦਿੱਲੀ ਗੇਟ ਤੇ ਇੱਥੇ ਆਪਾਂ ਦੇਣੇ ਨੇ ਕਢਾਈਆਂ ਲਈ ਸੂਟ ਤੇ Sajid Fashion and Embroidery Works, retail and wholesale। ਕਢਾਈਆਂ ਤੁਸੀਂ ਜਿਸ ਤਰ੍ਹਾਂ ਦੀਆਂ ਮਰਜ਼ੀ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਥ੍ਰੈਡ ਵਰਕ ਕਰਵਾ ਸਕਦੇ ਹੋ। ਫਿਨਿਸ਼ਿੰਗ ਪੂਰੀ ਹੋਏਗੀ ਕੱਪੜੇ ਦੇ ਉੱਪਰ ਤੇ ਆਪਾਂ ਅੱਗੇ ਵੀ ਕਰਵਾਉਂਦੇ ਰਹਿੰਦੇ ਆ। ਲਓ ਵੀ, ਇੱਕ ਸੂਟ ਆਪਾਂ ਕਢਾਈ ਲਈ ਦੇਤਾ ਤੇ ਇਹ ਵਾਲਾ ਡਿਜ਼ਾਈਨ ਕਰਵਾਉਣਾ ਆਪਾਂ ਨੇ ਇਹ ਵਾਲੇ ਸੂਟ ਦੇ ਉੱਪਰ। ਇੱਕ ਫਾਈਨਲ ਹੋਇਆ ਅੱਜ।
ਤਾਂ ਮੈਂ ਬਲੂ ਦਾ ਰੇਟ ਪੁੱਛਿਆ ਤੇ ਪਾਇਆ ਹੋਇਆ ਬਸ, ਜੇ ਕੱਲੀ ਵੇਲ ਕੇ ਪਵਾਉਣੀ ਹੋਵੇ।
ਹਾਂ, ਬਾਕੀ ਨਾਲ ਚੱਲ ਰਹੀ ਹੈ ਪੇਟ ਪੂਜਾ।
ਇਹਦੇ ਕੀ ਕੀ ਬਣਾਉਂਗੇ? ਨਾਪ ਦੱਸੋ ਮੈਨੂੰ।
ਲਓ ਜੀ, ਦੂਜਾ ਡਿਜ਼ਾਈਨ ਵੀ ਫਾਈਨਲ ਹੋ ਗਿਆ ਆਪਣਾ। ਇਹ ਵਾਲਾ ਕਰਵਾਉਣਾ ਜਰੀ ਦਾ ਵਰਕ ਤੇ ਇਹ ਵਾਲੇ ਸੂਟ ਦੇ ਉੱਪਰ।
ਲੈਂਥ ਕਿੰਨੀ?
ਲਓ ਜੀ, ਅਗਲਾ ਵੀ ਫਾਈਨਲ ਹੋ ਗਿਆ ਡਿਜ਼ਾਈਨ ਆਪਣਾ ਇਹ ਵਾਲਾ। ਤੇ ਇਹ ਵਾਲਾ ਕੱਪੜਾ ਆਪਣਾ ਕਰੇਪ ਦਾ, ਨੈਚੁਰਲ ਕਰੇਪ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਬਣਾਉਣਾ।
ਗਲਾ ਨਹੀਂ, ਤੁਸੀਂ ਐਂ ਦੱਸੋ।
ਲਓ ਵੀ, ਅਗਲਾ ਸੂਟ ਵੀ ਆਪਣਾ ਫਾਈਨਲ ਹੋ ਗਿਆ, ਜਿੱਥੇ ਆਪਾਂ ਕੀਤਾ ਇਹ ਵਾਲਾ ਡਿਜ਼ਾਈਨ ਤੇ ਆਪਾਂ ਥੋੜਾ ਜਿਹਾ ਚੇਂਜ ਕਰਵਾਇਆ ਡਿਜ਼ਾਈਨ ਤੇ ਆਪਾਂ ਇਹੀ ਵਰਕ ਜਿਹੜਾ ਘੇਰੇ ਤੇ ਕਰਵਾਇਆ, ਬੇਲਾਂ ਕੱਟ ਕਰਵਾਤੀਆਂ, ਕੱਪੜਾ ਆਪਾਂ ਸ਼ਿਮਰ ਦਾ ਲਾਇਆ ਹੈਂਡ ਵਰਕ ਦੇ ਉੱਪਰ।
4500 ਤੱਕ ਆਪਣਾ ਰੈਡੀ ਹੋਊਗਾ ਇਹ, ਸਿਰਫ ਵਰਕ ਵਰਕ। ਯੈਸ।
4500 ਤੱਕ।
ਲਓ ਜੀ, ਅਗਲੇ ਦੇ ਉੱਪਰ ਫੇਰ ਫਾਈਨਲ।
ਹੋ ਗਿਆ ਫਾਈਨਲ ਬਸ।
ਯੈਸ। ਚਲੋ, ਕਢਾਈਆਂ ਦਾ ਵੀ ਕੰਮ। ਪਹੁੰਚ ਗਏ ਆਪਾਂ ਲੈਸਾਂ ਵਾਲੀ ਦੁਕਾਨ ਤੇ। ਇੱਥੇ ਤੁਹਾਨੂੰ ਮਿਲ ਜਾਣਗੀਆਂ ਹੋਲਸੇਲ ਦੇ ਵਿੱਚ ਲੈਸਾਂ। ਲਓ ਜੀ, ਸਾਰੀਆਂ ਟਿਸ਼ੂ ਦੇ ਵਿੱਚ ਲੈਸਾਂ, ਨੈਟ ਦੇ ਵਿੱਚ ਨਵੀਆਂ ਨਵੀਆਂ ਲੈਸਾਂ ਸਾਰੀਆਂ ਮਿਲ ਜਾਣਗੀਆਂ ਇੱਥੋਂ, ਵਧੀਆ ਤੋਂ ਵਧੀਆ। ਲੈਸਾਂ ਆਪਾਂ ਨੇ ਲੈ ਲਈਆਂ ਨੇ ਤੇ ਅਗਰ ਤੁਸੀਂ ਲੈਸਾਂ ਵਾਲੀ ਵੀਡੀਓ ਫੁੱਲ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ ਤੇ ਤੁਹਾਨੂੰ ਸਾਰਿਆਂ ਦੇ ਰੇਟ ਵਗੈਰਾ ਪਤਾ ਲੱਗ ਜਾਣਗੇ ਤੇ ਐਡਰੈਸ ਵੀ ਤੁਹਾਨੂੰ ਮਿਲ ਜਾਏਗਾ ਉਸ ਵੀਡੀਓ ਦੇ ਉੱਪਰ, ਚੈੱਕ ਕਰ ਸਕਦੇ ਹੋ ਤੁਸੀਂ। ਮਲੇਰਕੋਟਲਾ ਘੁੰਮ ਕੇ ਆਪਾਂ ਆ ਗਏ ਹਾਂ ਘਰ ਤੇ ਥੋੜੇ ਜਿਹੇ ਸੂਟ ਲਏ ਆਪਾਂ ਨੇ ਕਾਟਨ ਦੇ ਵਿੱਚ ਤੇ ਦੋ ਸੂਟ ਮਹਿਕ ਨੇ ਲਏ ਆਪਦੇ ਲਈ। ਪਹਿਲੀ ਵਾਰ ਇਹਨੇ ਸੂਟ ਪਸੰਦ ਕੀਤੇ ਨੇ ਆਪਦੇ ਲਈ ਤੇ ਦੇਖਦੇ ਹਾਂ ਹੁਣ ਵਧੀਆ ਤਰੀਕੇ ਨਾਲ ਸਟਿਚ ਕਰਵਾ ਕੇ ਦਵਾਂਗੇ ਇਹਨੂੰ, ਅੱਗੇ ਮੈਰਿਜ ਦੇ ਵਿੱਚ ਕੰਮ ਆ ਜਾਣਗੇ। ਔਰ ਅਗਰ ਤੁਸੀਂ ਹੋਲਸੇਲ ਦੇ ਵਿੱਚ ਲੈਸਾਂ ਲੈਣੀਆਂ ਚਾਹੁੰਦੇ ਹੋ ਤਾਂ ਆਪਾਂ ਵੀਡੀਓ ਆਪਣੇ ਪੇਜ ਦੇ ਉੱਪਰ ਪਾਈ ਹੋਈ ਆ ਲੈਸਾਂ ਵਾਲੀ ਤੇ ਤੁਸੀਂ ਉਹ ਚੈੱਕ ਕਰ ਸਕਦੇ ਹੋ ਵੀਡੀਓ ਤੇ। ਉਹਦੇ ਵਿੱਚ ਆਪਾਂ ਤੁਹਾਨੂੰ ਸਾਰੇ ਪ੍ਰਾਈਸ ਵੀ ਦਿੱਤੇ ਹੋਏ ਨੇ, ਸਾਰੀਆਂ ਕਾਟਨ ਦੀਆਂ ਲੈਸਾਂ ਦਿਖਾਈਆਂ ਨੇ ਤੇ ਆਪਾਂ ਪਾਰਟ 2 ਲੈਸ ਦਾ ਲੈ ਕੇ ਆਵਾਂਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਹੈਂਡ ਵਰਕ ਦੀਆਂ ਜਿਹੜੀਆਂ ਲੈਸਾਂ ਹੁੰਦੀਆਂ ਨੇ ਉਹ ਦਿਖਾਵਾਂਗੇ। ਸੋ ਉਹਦੇ ਲਈ ਫਿਰ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ, ਕਿਉਂਕਿ ਇੰਨੀ ਗਰਮੀ ਦੇ ਵਿੱਚ ਵੀਡੀਓ ਬਣਾਉਣਾ ਤੇ ਲਗਾਤਾਰ ਬੋਲਣਾ ਇਹ ਵੀ ਕੋਈ ਕੰਮ ਸੁਖਾਲਾ ਨਹੀਂ ਹੈਗਾ। ਸੋ ਵੀਡੀਓ ਨੂੰ ਪਲੀਜ਼ ਲਾਈਕ ਤੇ ਕਮੈਂਟ ਔਰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇਸ ਦੇ ਨਾਲ ਹੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਤੁਹਾਡੇ ਇੱਕ ਸਬਸਕ੍ਰਾਈਬਰ ਦੇ ਨਾਲ ਸਾਡੀ ਮਿਹਨਤ ਹੈ ਜਿਹੜੀ ਉਹ ਸਾਡੇ ਪੱਲੇ ਪੈ ਜਾਂਦੀ ਹੈ। ਸੋ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਤੇ ਹੋਰ ਬਾਜ਼ਾਰਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਆਪਾਂ ਤੇ ਬਣੇ ਰਹੋ ਫਿਰ ਸਾਡੇ ਚੈਨਲ ਦੇ ਨਾਲ। Thank you.